ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨਾਲ ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਬੰਗਲਾ ਸਾਹਿਬ ਦਿੱਲੀ ਬਾਰੇ ਆਪਣਾ ਵਿਸ਼ਵਾਸ ਸਾਂਝਾ ਕਰ ਰਹੀ ਹਾਂ। ਮੇਰਾ ਪਿੰਡ ਚੀਮਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਬਾਬਾ ਬੁੱਢਾ ਸਾਹਿਬ ਜੀ ਹੈ। ਮੈਂ ਦਿੱਲੀ ਵਿਖੇ ਉੱਨੀ ਸੌ ਅਠਾਨਵੇਂ ਵਿੱਚ I S F ਵਿੱਚ ਸਰਵਿਸ ਕਰਦਾ ਸੀ। ਅੱਜ ਕੱਲ੍ਹ ਉੜੀਸਾ ਵਿੱਚ ਹਾਂ ਅਤੇ ਦਿੱਲੀ ਰਹਿੰਦੇ ਸਮੇਂ ਹਰ ਐਤਵਾਰ ਨੂੰ ਅਸੀਂ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਦਰਸ਼ਨ ਕਰ ਜਾਂਦੇ ਸੀ। ਉਸ ਸਮੇਂ ਮੇਰੀ ਸ਼ਾਦੀ ਹੋਈ ਸੀ ਅਤੇ ਹਰ ਰੋਜ਼ ਵਾਹਿਗੁਰੂ ਅੱਗੇ ਅਰਦਾਸ ਕਰਦੇ ਸੀ ਕਿ ਪਰਮਾਤਮਾ ਬੱਚੇ ਦੀ ਦਾਤ ਦੇਵੇ। ਫਿਰ ਕਿਤੇ ਵੀ ਪੋਸਟਿੰਗ ਹੋਈ, ਦਰਸ਼ਨ ਅਤੇ ਸ਼ੁਕਰਾਨਾ ਕਰਨ ਜ਼ਰੂਰ ਆਵਾਂਗੇ। ਉਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਨੂੰ ਲੜਕੀ ਦਾ ਜਨਮ ਹੋਇਆ। ਬਹੁਤ ਖੁਸ਼ੀ ਹੋਈ ਕਿ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ। ਪਰੰਤੂ ਅਗਸਤ ਉੱਨੀ ਸੌ ਅਠਾਨਵੇਂ ਨੂੰ ਮੇਰੀ ਪੋਸਟਿੰਗ ਹਿਮਾਚਲ ਪ੍ਰਦੇਸ਼ ਵਿੱਚ ਹੋ ਗਈ। ਅਪ੍ਰੈਲ ਤੋਂ ਅਗਸਤ ਤੱਕ ਮੈਂ ਗੁਰਦੁਆਰੇ ਜਾਂਦਾ ਰਿਹਾ, ਪਰ ਜੋ ਬੱਚੇ ਬਾਰੇ ਮੈਂ ਵਾਹਿਗੁਰੂ ਅੱਗੇ ਅਰਦਾਸ ਕੀਤੀ ਸੀ ਉਹ ਅਸੀਂ ਭੁੱਲ ਗਏ। ਫਿਰ ਮੈਂ ਚਾਰ ਸਾਲ ਹਿਮਾਚਲ ਪ੍ਰਦੇਸ਼ ਵਿੱਚ ਰਿਹਾ। ਉਸ ਟਾਈਮ ਮੇਰੀ ਬੱਚੀ ਪੰਜ ਸਾਲ ਦੀ ਹੈ ਹੋ ਚੁੱਕੀ ਸੀ, ਤਾਂ ਉਸ ਦੀ ਨਾਨੀ ਆਪਣੇ ਪਾਸ ਲੈ ਗਈ। ਬਸ ਫਿਰ ਉਸਦੇ ਹੱਥਾਂ ਉੱਤੇ ਫਿੰਸੀਆਂ ਨਿਕਲ ਆਈਆਂ। ਚਾਲੀ ਦਿਨ ਆਰਾਮ ਰਹਿਣਾ, ਫਿਰ ਉਸ ਤੋਂ ਬਾਅਦ ਉਹੀ ਹਾਲ, ਖਾਰਸ਼ ਵੀ ਬਹੁਤ ਹੋਣੀ। ਅਸੀਂ ਪਰੇਸ਼ਾਨ ਹੋ ਗਏ। ਲਗਭਗ ਤਿੰਨ ਸਾਲ ਦਵਾਈ ਖਾਧੀ, ਟੀਕੇ ਵੀ ਬਹੁਤ ਲਗਵਾਏ। ਜਿੰਨੇ ਦਿਨ ਟੀਕੇ ਦਾ ਅਸਰ ਰਹਿਣਾ, ਆਰਾਮ ਰਹਿਣਾ, ਉਸ ਤੋਂ ਬਾਅਦ ਫਿਰ ਉਹੀ ਹਾਲ। ਦੇਸੀ ਦਵਾਈ ਵੀ ਬਹੁਤ ਖਾਧੀ, ਸਮਝ ਨਹੀਂ ਆ ਰਹੀ ਸੀ ਕਿ ਕਿਹੜੀ ਭੁੱਲ ਹੋ ਗਈ। ਦੋ ਹਜ਼ਾਰ ਅੱਠ ਵਿੱਚ ਮੇਰੀ ਪੋਸਟਿੰਗ ਉੜੀਸਾ ਵਿੱਚ ਹੋ ਗਈ। ਮੈਨੂੰ ਇੱਥੇ ਆ ਕੇ ਵੀ ਟੀਵੀ ਵਿੱਚ ਸਿਫਤ ਸਲਾਹ ਰਸਾਲੇ ਬਾਰੇ ਪਤਾ ਲੱਗਾ ਅਤੇ ਭਾਈ ਸ਼੍ਰੀ ਗੁਰੂ ਇਕਬਾਲ ਸਿੰਘ ਜੀ ਦਾ ਹਰ ਰੋਜ਼ ਟੀਵੀ ਤੇ ਸਾਰਾ ਪਰਿਵਾਰ ਕੀਰਤਨ ਸੁਣਦੇ ਸੀ। ਸਿਫਤ ਸਲਾਹ ਰਸਾਲੇ ਵਿੱਚੋਂ ਵਿਚਾਰਾਂ ਪੜ੍ਹੀਆਂ ਅਤੇ ਮੈਨੂੰ ਵੀ ਯਾਦ ਆਇਆ ਕਿ ਅਸੀਂ ਬਹੁਤ ਬੜੀ ਭੁੱਲ ਕਰ ਚੁੱਕੇ ਹਾਂ।
ਫਿਰ ਜੂਨ ਦੋ ਹਜ਼ਾਰ ਅੱਠ ਵਿੱਚ ਸਾਰਾ ਪਰਿਵਾਰ ਛੁੱਟੀ ਕਰਕੇ ਘਰ ਗਏ ਤਾਂ ਮੇਰੀ ਪਤਨੀ ਨੇ ਇੱਥੇ ਹੀ ਪ੍ਰੋਗਰਾਮ ਬਣਾਇਆ ਕਿ ਇਸ ਵਾਰ ਡਾਕਟਰ ਦੀ ਕੋਈ ਦਵਾਈ ਨਹੀਂ ਲੈਣੀ, ਕਿਉਂਕਿ ਡਾਕਟਰੀ ਇਲਾਜ ਤੋਂ ਵਿਸ਼ਵਾਸ ਉੱਠ ਚੁੱਕਿਆ ਸੀ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਾ ਵਿਸ਼ਵਾਸ ਸੀ ਅਤੇ ਹਰ ਰੋਜ਼ ਸੁਖਮਨੀ ਸਾਹਿਬ ਦਾ ਅੱਜ ਵੀ ਸਤਿਗੁਰ ਦੀ ਸੇਵਾ ਲੈ ਰਹੇ ਹਨ। ਛੁੱਟੀ ਜਾ ਕੇ ਇੱਕ ਦਿਨ ਆਰਾਮ ਕੀਤਾ, ਕਿਉਂਕਿ ਸਫ਼ਰ ਤਿੰਨ ਦਿਨ ਦਾ ਸੀ। ਅਗਲੇ ਦਿਨ ਮੈਂ ਤੇ ਮੇਰੀ ਬੱਚੀ ਨੇ ਸਵੇਰੇ ਹੀ ਸਾਨੇ ਪੰਜਾਬ ਟ੍ਰੇਨ ਪਕੜੀ ਅਤੇ ਦਿੱਲੀ ਵਾਸਤੇ ਰਵਾਨਾ ਹੋ ਗਏ। ਅਸੀਂ ਸ਼ਾਮ ਨੂੰ ਦਿੱਲੀ ਵਿਖੇ ਗੁਰਦੁਆਰਾ ਬੰਗਲਾ ਸਾਹਿਬ ਪਹੁੰਚ ਗਏ। ਸਰੋਵਰ ਵਿੱਚ ਇਸ਼ਨਾਨ ਕੀਤਾ ਅਤੇ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਗਏ। ਜਿਸ ਭਾਵਨਾ ਕਰਕੇ ਗਏ ਸੀ, ਉਹ ਭਾਵਨਾ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਦ ਕਰਵਾਇਆ। ਉਸ ਸਮੇਂ ਸ਼ਾਮ ਦਾ ਟਾਈਮ ਸੀ, ਰਹਿਰਾਸ ਦਾ ਨਿਤਨੇਮ ਚੱਲ ਰਿਹਾ ਸੀ। ਅਸੀਂ ਦਰਸ਼ਨ ਕਰਕੇ ਬੈਠ ਗਏ। ਉੱਥੇ ਹੀ ਗੁਟਕਾ ਸਾਹਿਬ ਲੈ ਕੇ ਸੁਖਮਨੀ ਸਾਹਿਬ ਦਾ ਇੱਕ ਪਾਠ ਕੀਤਾ ਅਤੇ ਅਰਦਾਸ ਕੀਤੀ, ਹੇ ਵਾਹਿਗੁਰੂ, ਸਾਡੇ ਕੋਲੋਂ ਬਹੁਤ ਵੱਡੀ ਭੁੱਲ ਹੋਈ ਹੈ। ਅਸੀਂ ਆਪਣੇ ਵਾਅਦੇ ਨੂੰ ਭੁੱਲ ਗਏ ਸੀ, ਸਾਨੂੰ ਮਾਫ ਕਰਨਾ। ਅਸੀਂ ਇਸ ਭਾਵਨਾ ਕਰਕੇ ਆਪ ਜੀ ਦੇ ਦਰਬਾਰ ਤੇ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ। ਉਹ ਭਾਵਨਾ ਸੰਪੂਰਨ ਕਰਨੀ। ਆਪ ਮੇਰੀ ਇਸ ਬੱਚੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਅਸੀਂ ਸਭ ਡਾਕਟਰਾਂ ਕੋਲੋਂ ਦਵਾਈ ਲੈ ਚੁੱਕੇ ਹਾਂ। ਇਸ ਸਮੇਂ ਅਸੀਂ ਹੋਰ ਕਿਸੇ ਡਾਕਟਰ ਕੋਲ ਨਹੀਂ ਜਾਣਾ। ਸਾਡੇ ਵੱਲੋਂ ਤੁਸੀਂ ਹੀ ਆਖਰੀ ਡਾਕਟਰ ਹੋ। ਇੰਨੀ ਅਰਦਾਸ ਕਰਕੇ ਅਸੀਂ ਮੱਥਾ ਟੇਕਿਆ ਅਤੇ ਉੱਥੋਂ ਦਾ ਜਲ ਲੈ ਕੇ ਘਰ ਵਾਸਤੇ ਗੱਡੀ ਪਕੜੀ ਅਤੇ ਆਪਣੀ ਯੂਨਿਟ ਵਿੱਚ ਆ ਗਏ। ਦਸ ਦਿਨ ਬਾਅਦ ਘਰ ਫੋਨ ਕੀਤਾ ਤੇ ਬੱਚੀ ਦੀ ਨਾਨੀ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਅਤੇ ਦੱਸਿਆ ਕਿ ਬੱਚੀ ਹੱਥ ਬਿਲਕੁਲ ਠੀਕ ਹੋ ਗਏ ਹਨ, ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਹੈ। ਅਸੀਂ ਉਸੇ ਟਾਈਮ ਘਰ ਵਿੱਚ ਦੇਗ ਤਿਆਰ ਕੀਤੀ ਅਤੇ ਅਰਦਾਸ ਕਰਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਇਸ ਟਾਈਮ ਤਿੰਨ ਸਾਲ ਹੋ ਗਏ, ਬੱਚੀ ਦੇ ਹੱਥਾਂ ਉੱਪਰ ਕਦੀ ਕੋਈ ਫੋੜੀ ਫਿੰਸੀ ਫੋੜਾ ਨਹੀਂ ਨਿਕਲਿਆ। ਇਸ ਲਈ ਮੇਰੇ ਅਤੇ ਸਾਰੇ ਪਰਿਵਾਰ ਵੱਲੋਂ ਸਮੂਹ ਸੰਗਤ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਘਰ ਨਾਲ ਜੁੜੋ, ਪਰਮਾਤਮਾ ਉੱਪਰ ਵਿਸ਼ਵਾਸ ਰੱਖਣ ਤੇ ਸਭ ਕੁਝ ਪ੍ਰਾਪਤ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।